ਤੇ ਵਾਹ ਵੂਹ ਕੇ ਛੱਡ ਦਿਆਂਗੇ, ਫੇਰ ਕੀ ਆ ਕੋਈ ਹੱਲ ਹੋ ਜੇ। ਬਾਕੀ ਸਾਰੇ ਕਰਚਿਆਂ 'ਚ ਪਾਣੀ ਫੇਰਤਾ ਪਤਲਾ ਪਤਲਾ ਇੱਕ ਵਾਰੀ। ਸਾਰਾ ਝੋਨਾ ਵੱਢ ਕੇ ਕੇਰਾਂ ਸਾਰੇ ਕਰਚਿਆਂ ਨੂੰ ਪਾਣੀ ਛੱਡਤਾ ਤੇ ਇਕੱਲੇ ਉਹ 4 ਕਿੱਲਿਆਂ ਨੂੰ ਨਹੀਂ ਛੱਡਿਆ, ਉਹ ਅੱਜ ਦੇਖਦੇ ਆਂ ਕਰਚੇ ਵੱਢਾਂਗੇ। ਬਾਕੀ ਸਾਰੇ ਕਰਚਿਆਂ 'ਚ ਪਾਣੀ ਫੇਰਤਾ ਪਤਲਾ ਪਤਲਾ ਇੱਕ ਵਾਰੀ। ਆਹ ਵਾਲੇ ਕਰਚਿਆਂ ਨੂੰ ਵੀ ਪਾਣੀ ਚੱਲੀ ਜਾਂਦਾ ਤੇ ਜਿਹੜਾ ਉਧਰ ਵਾਹਣ ਆ ਉਹਨੂੰ ਵੀ ਆਪਾਂ ਲਾਤਾ ਸੀਗਾ, ਤੁਹਾਨੂੰ ਵੀਡੀਓ 'ਚ ਇੱਕ 'ਚ ਪਾਇਆ ਸੀਗਾ। ਆਹ ਵਾਲੇ ਕਰਚਿਆਂ 'ਚ ਪਾਣੀ ਤਾਂ ਨਹੀਂ ਛੱਡਿਆ, ਅੱਜ ਇਹਨੂੰ ਵੱਢਾਂਗੇ ਤੇ ਗੱਠਾਂ ਬਣਾਉਣੀਆਂ ਹੈਗੀਆਂ ਤੇ ਫੇਰ ਦੇਖ ਲਾਂਗੇ ਕੀ ਹੱਲ ਬਣਦਾ। ਆਈ ਵਾਰ ਇਹ ਵਾਹਣ 'ਚ ਕਣਕ 'ਚ ਨਾ ਸੁੰਡੀ ਪੈ ਜਾਂਦੀ ਆ, 3 ਸਾਲ ਹੋ ਗਏ, ਐਤਕੀ ਚੌਥਾ ਸਾਲ ਆ। ਤੇ ਵਾਹ ਵੂਹ ਕੇ ਛੱਡ ਦਿਆਂਗੇ, ਫੇਰ ਕੀ ਆ ਕੋਈ ਹੱਲ ਹੋ ਜੇ। ਨਹੀਂ ਆਈ ਵਾਰ ਸੁੰਡੀ ਪੈਂਦੀ ਪੈਂਦੀ ਹੈ ਇਹਦੇ ਵਿੱਚ। ਹੁਣ ਚੱਲਦੇ ਆਂ ਘਰੇ ਤੇ ਕਰਚਿਆਂ ਕੁਰਚਿਆਂ ਵਾਲਾ ਪਾ ਕੇ ਲਿਆਉਣੇ ਆ, ਫੇਰ ਦੇਖਦੇ ਆਂ। ਪਹੁੰਚ ਗਏ ਜੀ ਘਰੇ। ਆਹ ਦੇਖੋ ਕਿਵੇਂ ਸੁੱਤਾ ਪਿਆ। ਇਹਨੂੰ ਮੈਂ ਹਾਕ ਮਾਰਦਾ, ਉਹਦੀ ਉੱਠ ਖੜੂ। ਜਿੰਮੀ, ਆਏ ਹਾਏ ਹਾਏ। ਓਏ। ਰਸਤਾ ਮੰਡੀਓਂ ਪਵਾ ਲਿਆਂਦਾ ਤੇ ਆ ਵੀ ਟੁੱਟਿਆ ਨਿਕਲ ਗਿਆ, ਫਿਰ ਉਹ ਐਕਸਟਰਾ ਲੈ ਆਏ ਸੀ। ਹੁਣ ਇਹ ਪਾਉਣੇ ਆ।
ਹੁਣ ਆਹ ਵਾਹਣ 'ਚ ਛੱਡਦੇ ਆ ਪਾਣੀ, ਉਹ ਭਰ ਗਿਆ। ਘਰੇ ਆ ਕੇ ਆਹ ਪਤਾ ਲੱਗਿਆ ਜਿਹੜੀਆਂ ਛੁਰੀਆਂ ਸੀਗੀਆਂ ਉਹ ਹੋਰ ਪਾਸੇ ਦੀਆਂ ਲੈ ਆਏ, ਦੋਨੇ ਗਲਤ ਆ ਗਈਆਂ ਸੀ। ਹੁਣ ਬਦਲਣ ਗਏ ਆ ਦੁਬਾਰੇ, ਦੂਜੀਆਂ ਨਵੀਆਂ ਕਸਾਂਗੇ। ਕਰਾਸ ਵੀ ਪਾਤਾ ਵਧੀਆ ਸੈੱਟ ਕਰਕੇ, ਆ ਵੀ ਨਵਾਂ ਪਾਇਆ ਤੇ ਆ ਵੀ। ਆਹ ਚੌੜਾ ਪਾਸਾ ਇੱਧਰ ਹੋਣਾ ਚਾਹੀਦਾ, ਪਤਲਾ ਉੱਧਰਲੇ ਪਾਸੇ ਅੰਦਰਲੇ। ਅਸੀਂ ਵੀ ਸਿਓ ਖਾਂਦੇ ਆ ਤੇ ਸਾਡਾ ਜਿੰਮੀ ਵੀ ਸਿਓ ਖਾਂਦਾ। ਆ 26 ਰੱਖ ਲਿਆ ਬੀ ਤੇ ਉਹ ਊਸ਼ਾ, ਪੀਲੀ ਊਸ਼ਾ। ਕਿਵੇਂ ਸਿਓ ਖਾਂਦਾ? ਐਂ ਖਾਂਦੇ ਹੁੰਦੇ ਓਏ, ਹੈਂ? ਆਹ ਮਸ਼ੀਨ ਆ ਗਈ ਜੀ, ਇਹਨਾਂ ਨੇ ਤਾਏ ਕਹਿੰਦੇ ਝੋਨਾ ਵੱਢਣਾ ਅੱਜ। ਲੱਗ ਗਿਆ ਸਾਰੇ ਕਰਚੇ ਨੂੰ ਪਾਣੀ ਤਾਂ, ਨੱਕਾ ਕਰਤਾ ਬੰਦ। ਆਓ ਭਈਆ। ਝੋਨੇ ਦਾ ਝਾੜ ਕਿਵੇਂ ਐਤਕੀ ਓਏ?
ਇਹ ਤਾਂ ਘੱਟ ਹੀ।
ਘੱਟ ਹੀ ਆ। ਹੈਗਾ ਜੀ।
ਲੋਟ ਇਹ 'ਚ ਤਾਂ ਹਜੇ 2 ਕਿੱਲਿਆਂ ਵਾਂਗੂ ਤਾਂ ਪਿਆ ਹੀ ਆ ਵਾਹਣ।
ਦੋ ਟਰਾਲੀਆਂ ਭਰ ਜਾਣਗੀਆਂ।
ਭਰ ਹੀ ਗਿਆ ਹੋਇਆ, ਟੀਸੀ ਨਿਕਲੀ ਵੀ ਉਹਦੀ।
ਇਹ ਆ ਵੀ ਭਰ ਜੂਗਾ। ਹੈਗਾ 75 ਕੁ ਮਣ ਦਾ ਝਾੜ।
ਪਾਸਿਆਂ ਪਾਸਿਆਂ ਤੇ ਸੀਗੀ ਬਿਮਾਰੀ ਯਾਰ।
ਕਿਹੜਾ ਇਹ ਬੀ?
ਡੋਗਰ।